ਇੱਕ ਵੱਖਰੇ ਮਿਸ਼ਨ ਤੇ ਨਿਕਲੇ ਨੇ ਗੁਰੂ ਘਰ ਦੇ ਸਿੰਘ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਅਗਵਾਈ ਛਤਰ ਛਾਇਆ ਹੇਠ ਹੀ ਚੱਲਦੀ ਆ ਤੇ ਇਹਨਾਂ ਨੂੰ ਕਰਵਾਉਣ ਵਾਲੇ ਵੀ ਪਾਤਸ਼ਾਹ ਜੀ ਨੇ। ਤੇ ਸਾਡੇ ਦਿਲ 'ਚ ਤਾਂ ਪਹਿਲੇ ਦਿਨ ਤੋਂ ਹੀ ਸੀ, ਸਾਡੇ ਮਾਤਾ ਦੇ ਸੰਸਕਾਰ ਸੀ ਕਿ ਆਪਾਂ ਗੁਰੂ ਦੇ ਲੜ ਲੱਗੀਏ ਤੇ ਜੋ ਆਪਾਂ ਨੂੰ ਇਹ ਮਨੁੱਖਾ ਜਨਮ ਮਿਲਿਆ ਇਹ ਆਪਾਂ ਲੇਖੇ ਲਾਉਣਾ ਹੈ ਤੇ ਨਿਰਵਿਘਨ ਸੇਵਾ ਜਾਇਆ ਕਰਨੀ ਆ। ਜਿੰਨੇ ਵੀ ਹੌਸਪੀਟਲ ਨੇ ਉਹ ਕਵਰ ਕਰਨੇ ਨੇ ਤੇ ਲੋੜਵੰਦ ਪਰਿਵਾਰ। ਗੁਰੂ ਸਾਹਿਬ ਜੀ ਦੀ ਕਿਰਪਾ ਤੇ ਮਹਾਰਾਜ ਦੀ ਕਲਾ ਵਰਤਦੀ ਆ। ਹੁਣ ਆਪਾਂ ਨੂੰ 11ਵਾਂ ਸਾਲ ਚੱਲ ਰਿਹਾ ਏ, ਇੱਕ ਦਹਾਕਾ ਆਪਾਂ ਨੂੰ ਲੰਘ ਗਿਆ ਪੂਰਾ ਤੇ ਇਹ ਸੇਵਾ ਵਿੱਚ ਇੱਕ ਦਿਨ ਦਾ ਵੀ ਕਦੇ ਕੋਈ ਨਾਗਾ ਨਹੀਂ। ਸਵੇਰੇ ਤਕਰੀਬਨ ਆਪਾਂ ਕਹਿ ਲਈਏ ਵੀ 3-4 ਵਜੇ ਤੋਂ ਇਹ ਸੇਵਾ ਆਰੰਭ ਹੋ ਜਾਂਦੀ ਆ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਬਸ ਹੁਣ ਤਾਂ ਇਹ ਗੱਲ ਸੀ ਵੀ ਅਤੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭ ਏਕ ਕੇ ਪਹਿਚਾਨ। ਕਈ ਪਿੰਡਾਂ ਦਾ ਵੀ ਸਾਥ ਆਪਾਂ ਨੂੰ, ਜੋ ਇੱਕ ਇੱਕ ਦਿਨ ਦੀ ਸੇਵਾ ਵੀ ਆਪਾਂ ਨੂੰ ਮਹੀਨੇ 'ਚ ਤਿਆਰ ਕਰਕੇ ਦੇ ਦਿੰਦੇ ਨੇ। ਤੇ ਤਕਰੀਬਨ 2000 ਇਨਸਾਨਾਂ ਦਾ ਆਪਣਾ ਟਾਰਗੇਟ ਹੁੰਦਾ ਡੇਲੀ ਦਾ। ਇਹ ਕਦੋਂ ਵੀ ਵੱਧ ਕੇ 3000 4000 ਤੇ ਵੀ ਜਾ ਸਕਦਾ, ਉਹ ਕੋਈ ਪਤਾ ਨਹੀਂ ਸਮੇਂ ਦਾ। ਹਰ ਰੋਜ਼ ਤਕਰੀਬਨ ਆਪਾਂ ਦੇਖੋ 2-2.5 ਕੁਆਂਟਲ ਦਾ ਦੁੱਧ ਹੀ ਵਰਤਾਉਣਾ ਤੇ 1.5 ਕੁਆਂਟਲ ਆਟੇ ਦਾ ਪ੍ਰਸ਼ਾਦਾ ਪੱਕਣਾ, 1.5 ਕੁਆਂਟਲ ਦਾਲ, 1.5 ਕੁਆਂਟਲ ਖਿਚੜੀ। ਕੋਈ ਵੀ ਭੁੱਖਾ ਨਾ ਸੋਵੇ, ਸਿਰ ਤੇ ਛੱਤ ਹੋਵੇ, ਇਲਾਜ ਪੱਖੋਂ ਕੋਈ ਦੁਖੀ ਨਾ ਹੋਵੇ। ਇੱਕ ਇਹ ਗੱਡੀ ਵੀ ਆਪਣੀ ਪੂਜਨੀਆ ਗੱਡੀ ਆ, ਅਸੀਂ ਇਸ ਨੂੰ ਅਸਥਾਨ ਸਮਝਦੇ ਹਾਂ ਵੀ ਗੁਰੂ ਸਾਹਿਬ ਆਪ ਬਿਰਾਜਮਾਨ ਹੁੰਦੇ ਆ ਗੱਡੀ ਵਿੱਚ, ਅਸੀਂ ਕਦੇ ਜੋੜੇ ਪਾ ਕੇ ਨਹੀਂ ਬਹਿੰਦੇ। ਅੱਗ ਲਾਉਣ ਵਾਲੇ ਕੁਛ ਕੁ ਬੰਦੇ ਹੁੰਦੇ ਆ, ਉਹਨਾਂ ਨੇ ਤਾਂ ਅੱਗ ਲਾ ਕੇ ਪਾਸੇ ਹੋ ਜਾਣਾ ਹੁੰਦਾ ਤੇ ਨੁਕਸਾਨ ਆਪਣਾ ਹੀ ਹੋਣਾ। ਸਾਡਾ ਤਜਰਬਾ ਤਾਂ ਸਿੱਖੀ 'ਚ ਇਹ ਆ ਵੀ ਇੱਥੇ ਤਾਂ ਸਾਰਾ ਕੁਛ ਵਾਰਨਾ ਪੈਂਦਾ, ਇੱਕ ਦਿਨ ਆਪਣਾ ਸਰੀਰ ਵੀ ਵਾਰਨਾ ਪੈ ਸਕਦਾ। ਇੱਥੇ ਬਣਾਉਣ ਦਾ ਕਨਸੈਪਟ ਨਹੀਂ, ਵਾਰਨ ਦਾ ਕਨਸੈਪਟ ਆ।
ਇੱਕ ਵੱਖਰੇ ਮਿਸ਼ਨ ਤੇ ਨਿਕਲੇ ਨੇ ਗੁਰੂ ਘਰ ਦੇ ਸਿੰਘ। ਸੋ ਅੱਜ ਸਾਡੇ ਨਾਲ ਜਿਹੜੇ ਮੌਜੂਦ ਨੇ ਦੋ ਗੁਰਸਿੱਖ ਨੌਜਵਾਨ, ਜਿਨ੍ਹਾਂ ਵੱਲੋਂ ਇੱਕ ਅਨੋਖਾ ਜਿਹੜਾ ਮਿਸ਼ਨ ਹੈ ਉਹ ਚਲਾਇਆ ਜਾ ਰਿਹਾ। ਸਵਾਲ ਮੇਰਾ ਇਹੀ ਹੈ ਕਿ ਤੁਹਾਡੇ ਵੱਲੋਂ ਇੱਕ ਮਿਸ਼ਨ ਚਲਾਇਆ ਜਾ ਰਿਹਾ, ਤੁਸੀਂ ਲਿਖਿਆ ਵੀ ਹੋਇਆ ਨਿਰਵਿਘਨ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਲੰਗਰ ਦੀ ਸੇਵਾ। ਤੁਸੀਂ ਜਾ ਕੇ ਹਸਪੀਟਲ ਦੇ ਵਿੱਚ ਵੀ ਤੁਸੀਂ ਲੰਗਰ ਵਰਤਾਉਂਦੇ ਹੋ, ਜਿੱਥੇ ਵੀ ਲੋੜਵੰਦ ਪਰਿਵਾਰ ਹੁੰਦਾ ਉਹਦੀ ਤੁਸੀਂ ਬਾਂਹ ਫੜਦੇ ਹੋ, ਉਹਨਾਂ ਨੂੰ ਜਾ ਕੇ ਤੁਸੀਂ ਲੰਗਰ ਦੇ ਕੇ ਆਉਂਦੇ ਹੋ।
ਜੀ।
ਸ਼ੁਰੂਆਤ ਕਿਵੇਂ ਹੋਈ ਹੈ?
ਚਬਰ ਛਤਰ ਤਖਤ ਦੇ ਮਾਲਕ ਜੁਗੋ ਜੁਗੋ ਅਟੱਲ ਜਾਗਦੀ ਜੋਤ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਅਗਵਾਈ ਛਤਰ ਛਾਇਆ ਹੇਠ ਹੀ ਚੱਲਦੀ ਆ ਤੇ ਇਹਨਾਂ ਨੂੰ ਕਰਵਾਉਣ ਵਾਲੇ ਵੀ ਪਾਤਸ਼ਾਹ ਜੀ ਨੇ। ਤੇ ਰਹੀ ਗੱਲ ਇਹ ਸੇਵਾ ਦੀ, ਇਹ ਸੇਵਾ ਦੀ ਆਰੰਭਤਾ ਜਦੋਂ ਆਪਾਂ ਹੁਣ ਆਪਾਂ ਖੜ੍ਹੇ ਹਾਂ ਪਿੰਡ ਰੂਮੀ ਵਿਖੇ, ਜਿੱਥੋਂ ਸੇਵਾ ਹਰ ਰੋਜ਼ ਤੁਰਦੀ ਆ। ਜਦੋਂ ਇਹ ਸੇਵਾ ਆਰੰਭ ਹੋਈ ਸੀ ਤਾਂ ਮੋਗੇ ਜ਼ਿਲ੍ਹੇ ਦੇ ਵਿੱਚ ਇਤਿਹਾਸਕ ਸਥਾਨ ਆ ਗੁਰਦੁਆਰਾ ਤਖਤਪੁਰਾ ਸਾਹਿਬ, ਉਸ ਸਥਾਨ ਤੋਂ ਆਪਾਂ ਸੇਵਾ ਆਰੰਭ ਕੀਤੀ ਸੀ। ਉੱਥੇ ਆਪਾਂ ਸਾਡੇ ਮਾਮਾ ਜੀ ਰਜਿੰਦਰ ਸਿੰਘ ਜੀ ਖਾਲਸਾ ਮੈਨੇਜਮੈਂਟ ਮੈਨੇਜਰ ਸੀ ਅਸਥਾਨ ਦੇ, ਤੇ ਅਸੀਂ ਉੱਥੇ ਰਹਿ ਕੇ ਅਸਥਾਨ 'ਤੇ ਸੇਵਾ ਕਰਦੇ ਹੁੰਦੇ। ਤੇ ਸਾਡੇ ਦਿਲ 'ਚ ਤਾਂ ਪਹਿਲੇ ਦਿਨ ਤੋਂ ਹੀ ਸੀ, ਸਾਡੇ ਮਾਤਾ ਦੇ ਸੰਸਕਾਰ ਸੀ। ਬਾਕੀ ਸਾਡਾ ਛੋਟਾ ਵੀਰ ਅਰਸ਼ਦੀਪ ਖੜ੍ਹਾ, ਜਿਨ੍ਹਾਂ ਨੇ ਛੋਟੀ ਉਮਰ ਵਿੱਚ ਹੀ ਆਪਾਂ ਨੂੰ ਪ੍ਰੇਰਨਾ ਦਿੱਤੀ ਸੀ ਵੀ ਆਪਾਂ ਗੁਰੂ ਦੇ ਲੜ ਲੱਗੀਏ ਤੇ ਜੋ ਆਪਾਂ ਨੂੰ ਇਹ ਮਨੁੱਖਾ ਜਨਮ ਮਿਲਿਆ ਇਹ ਆਪਾਂ ਲੇਖੇ ਲਾਉਣਾ ਹੈ। ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ ਤੁਮਾਰੇ, ਵੀ ਇਹ ਤਾਂ ਬੜੇ ਜਨਮਾਂ ਦੇ ਆਪਾਂ ਵਿਛੜੇ ਆ ਰਹੇ ਹਾਂ, ਜਨਮ ਆਪਾਂ ਸੰਗਤਾਂ ਦੇ ਤੇ ਗੁਰੂ ਦੇ ਲੇਖੇ ਲਾਉਣਾ। ਉੱਥੇ ਬਾਕੀ ਨਾਲ ਮੋਗਾ ਦੇ ਹਾਲਾਤ ਵੀ ਤੁਹਾਤੋਂ ਛੁਪੇ ਨਹੀਂ ਸਾਰਿਆਂ ਤੋਂ ਨਾ, ਵੀ ਕੀ ਸੀ ਉੱਥੇ।
ਤੇ ਉੱਥੇ ਕੁਛ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਹੁੰਦੇ ਸੀ ਜਿਨ੍ਹਾਂ ਨੂੰ 30-30 40-40 ਦਿਨ ਰਹਿਣਾ ਪੈਂਦਾ ਸੀ, ਇੱਕ ਇੱਕ ਦਿਨ 1-1 ਹਜ਼ਾਰ ਖਰਚਾ ਆਉਂਦਾ ਸੀ। ਜੇ ਨਾਲ ਕੋਈ ਹੋਰ ਵੀ ਸੀ ਫਿਰ ਇਹ ਖਰਚਾ 2000 ਤੱਕ ਹੋ ਜਾਂਦਾ ਸੀ, ਜਿਹੜਾ ਪਰਿਵਾਰ ਅਫੋਰਡ ਨਹੀਂ ਕਰ ਪਾਉਂਦੇ ਸੀ। ਉਹਨਾਂ ਨੇ ਵੀ ਸਾਨੂੰ ਕਈ ਸੁਨੇਹੇ ਲਾਏ, ਅਸੀਂ ਵਿਚਰਦੇ ਸੀ ਸੰਗਤਾਂ ਦੇ ਵਿੱਚ। ਤੇ ਉੱਥੇ ਨਾਲ ਹੀ ਆਪਣੇ ਹੌਸਪੀਟਲ ਸੀ ਮਾਤਾ ਸਰਦਾਰਨੀ ਸੁਖਨਿੰਦਰ ਕੌਰ ਚੈਰੀਟੇਬਲ ਹੌਸਪੀਟਲ, ਤੇ ਉੱਥੇ ਇੱਕ ਦਿਨ ਕੋਈ ਪਰਿਵਾਰ ਆਇਆ ਸੀ ਬੜਾ ਲੋੜਵੰਦ, ਤੇ ਉਹਨਾਂ ਨੇ ਆਪਣੇ ਕੋਲੇ ਸੁਨੇਹਾ ਪਹੁੰਚਾਇਆ ਸੀ ਵੀ ਸਾਡੇ ਕੋਲੇ ਜੇ ਤੁਸੀਂ ਲੰਗਰ ਫੜਾ ਜਾਓ ਤਾਂ ਬੜਾ ਧੰਨਵਾਦ ਹੋਊ, ਵੀ ਸਾਡੇ ਕੋਲੇ ਹੀਲਾ ਵਸੀਲਾ ਹੈ ਨਹੀਂ ਕੋਈ। ਤੇ ਆਪਾਂ ਨੂੰ ਹੁਕਮ ਹੋਇਆ ਮਾਮਾ ਜੀ ਦਾ ਵੀ ਤੁਸੀਂ ਜਾਓ, ਅਸੀਂ 2-3 ਦਿਨ ਉੱਥੇ ਲੰਗਰ ਸਭ ਤੋਂ ਪਹਿਲਾਂ ਫੜਾਇਆ ਸੀ। ਜਿੱਥੋਂ ਇਸ ਚੀਜ਼ ਦੀ ਆਰੰਭਤਾ ਵੱਜਣੀ, ਮੁੱਢ ਵੱਜਣਾ। 3 ਕੁ ਦਿਨਾਂ ਬਾਅਦ 'ਚੋਂ ਬੇਟੀ ਚੜ੍ਹਾਈ ਕੱਢ ਗਈ, ਪਰ ਉਹ ਇਹ ਜਾਗ ਲੱਗ ਗਈ ਸੇਵਾ ਨੂੰ, ਵੀ ਉਸ ਦਿਨ ਤੋਂ ਹੀ ਇਹ ਸੇਵਾ ਆਰੰਭ ਹੋ ਗਈ ਸੀ ਕਿ ਆਪਣੇ ਮਾਮਾ ਜੀ ਨੇ ਕਿਹਾ ਸੀ ਵੀ ਅੱਜ ਤੋਂ ਹੀ ਸਿਵਲ ਹਸਪਤਾਲ ਮੋਗਾ, ਜਗਰਾਉਂ ਇਹ ਸਾਰਾ ਏਰੀਆ ਕਵਰ ਕਰਨਾ ਸ਼ੁਰੂ ਕਰ ਦਿਓ ਤੇ ਨਿਰਵਿਘਨ ਸੇਵਾ ਜਾਇਆ ਕਰਨੀ ਆ, ਜਿੰਨੇ ਵੀ ਹਸਪੀਟਲ ਨੇ ਉਹ ਕਵਰ ਕਰਨੇ ਨੇ ਤੇ ਲੋੜਵੰਦ ਪਰਿਵਾਰ। ਇਸ ਤਰ੍ਹਾਂ ਸੇਵਾ ਦੀ ਆਰੰਭਤਾ ਹੋਈ ਸੀ
ਗੱਲ ਕਰ ਲਈਏ ਅਸੀਂ ਨਿਰਵਿਘਨ ਦੀ, ਤੁਸੀਂ ਗੱਲ ਕਰ ਰਹੇ ਹੋ ਨਿਰਵਿਘਨ, ਨਿਰਵਿਘਨ ਸੇਵਾ।
ਜੀ।
ਫਿਰ ਬਾਬਾ ਜੀ ਤੁਹਾਡੇ ਵੱਲੋਂ ਜਿਹੜੀ ਸੇਵਾ ਚਲਾਈ ਜਾ ਰਹੀ ਹੈ, ਕੋਈ ਨਾਗਾ ਨਹੀਂ ਹੁੰਦਾ ਉਹਦੇ ਵਿੱਚ, ਹਰ ਰੋਜ਼ ਸੇਵਾ ਚੱਲਦੀ ਹੈ।
ਜੀ ਜੀ ਬਿਲਕੁਲ, ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਮਹਾਰਾਜ ਦੀ ਕਲਾ ਵਰਤਦੀ ਆ। ਹੁਣ ਆਪਾਂ ਨੂੰ 11ਵਾਂ ਸਾਲ ਚੱਲ ਰਿਹਾ ਏ, ਇੱਕ ਦਹਾਕਾ ਆਪਾਂ ਨੂੰ ਲੰਘ ਗਿਆ ਪੂਰਾ, ਤੇ ਇਹ ਸੇਵਾ ਵਿੱਚ ਇੱਕ ਦਿਨ ਦਾ ਵੀ ਕਦੇ ਕੋਈ ਨਾਗਾ ਨਹੀਂ ਪਿਆ ਸਤਿਗੁਰ ਦੀ ਕਿਰਪਾ ਨਾਲ। ਤੇ ਜਦੋਂ ਕਰੋਨਾ ਟਾਈਮ ਆਇਆ, ਹਾਲਾਂਕਿ ਉਸ ਟਾਈਮ ਤਾਂ ਕੋਈ ਵੀ ਨਹੀਂ ਨਿਕਲਦਾ ਸੀ ਘਰਾਂ ਵਿੱਚੋਂ, ਆਪਾਂ ਵੇਖਿਆ ਨਿਕਲਣਾ ਬੰਦ ਸੀ, ਹਸਪਤਾਲਾਂ 'ਚ ਜਾਣਾ ਤਾਂ ਬਹੁਤ ਦੂਰ ਦੀ ਗੱਲ ਸੀ। ਉਦੋਂ ਵੀ ਸੇਵਾ ਨਿਰਵਿਘਨ ਜਾਰੀ ਰਹਿੰਦੀ ਸੀਗੀ, ਹਸਪੀਟਲਾਂ ਵਿੱਚ ਵੀ ਅਸੀਂ ਉਸੇ ਤਰ੍ਹਾਂ ਹੀ ਗਏ ਹਾਂ ਉਦੋਂ ਵੀ। ਤੇ ਉਦੋਂ ਅਸੀਂ 5 ਤੋਂ 7 ਹਜ਼ਾਰ ਇਨਸਾਨਾਂ ਨੂੰ ਹਰ ਰੋਜ਼ ਲੰਗਰ ਛਕਾਉਂਦੇ ਰਹੇ ਹਾਂ, ਕਿਉਂ ਕਰਕੇ ਉਦੋਂ ਕਾਰੋਬਾਰ ਠੱਪ ਹੋ ਗਏ ਸੀਗੇ। ਸਾਰਿਆਂ ਨੇ ਆਪਾਂ ਨੂੰ ਬੇਨਤੀ ਵੀ ਕਰਤੀ ਸੀ ਵੀ ਜਿੰਨਾ ਟਾਈਮ ਸਾਡਾ ਕਾਰੋਬਾਰ ਨਹੀਂ ਚੱਲਦਾ, ਹੁਣ ਜਿਨ੍ਹਾਂ ਨੇ ਦੇਖੋ ਜਿੰਨਾ ਜੀ ਕਮਾਉਣਾ ਡੇਲੀ ਦਾ, ਉਹਦੇ ਨਾਲ ਹੀ ਗੁਜ਼ਾਰਾ ਕਰਨਾ, ਕੁਛ ਇਸ ਤਰ੍ਹਾਂ ਦੇ ਪਰਿਵਾਰ ਨੇ। ਉਦੋਂ ਤਾਂ ਫਿਰ ਕਾਰੋਬਾਰ ਲੋਕਡਾਊਨ 'ਚ ਤਾਂ ਠੱਪ ਹੀ ਰਿਹਾ ਏ, ਤੇ ਉਦੋਂ ਫਿਰ ਡੇਲੀ 5 ਤੋਂ 7 ਹਜ਼ਾਰ ਸੰਗਤ ਨੂੰ ਲੰਗਰ ਛਕਾਉਂਦੇ ਰਹੇ ਹਾਂ। ਨਾਗਾ ਦਾ ਕੀ ਪੈਣਾ ਸੀ ਵੀ ਉਦੋਂ ਆਪਾਂ 4-5 ਗੁਣਾ ਵੱਧ ਕੇ ਇਹ ਸੇਵਾ ਚੱਲੀ ਆ ਸਤਿਗੁਰੂ ਜੀ ਦੀ ਕਿਰਪਾ ਨਾਲ।
ਖਾਲਸਾ ਜੀ, ਜੇ ਗੱਲ ਕਰ ਲਈਏ ਹੁਣ ਤੁਹਾਡੇ ਵੀ ਰਿਸ਼ਤੇਦਾਰ ਹੋਣਗੇ, ਤੁਹਾਡੇ ਵੀ ਜਿਹੜੇ ਹਰ ਇੱਕ ਦੇ ਰਿਸ਼ਤੇਦਾਰ ਹੁੰਦੇ ਨੇ, ਤੁਹਾਡੇ ਵੀ ਸੰਜੋਗੀ ਹੋਣਗੇ, ਮਿੱਤਰ ਪਿਆਰੇ ਸੱਜਣ ਹੋਣਗੇ, ਪ੍ਰੇਮੀ ਹੋਣਗੇ, ਫਿਰ ਤੁਸੀਂ ਉਹਨਾਂ ਕੋਲ ਨਹੀਂ ਕਦੇ ਜਾਂਦੇ, ਉਹਨਾਂ ਲਈ ਫਿਰ ਸਮਾਂ ਕਿੱਦਾਂ ਐਡਜਸਟ ਕਰਦੇ ਹੋ?
ਜੀ। ਦੇਖੋ ਜੀ, ਜਿੱਦਣ ਦਾ ਇਹ ਸੇਵਾ ਵਿੱਚ ਪੈਰ ਪਾਇਆ ਏ ਤੇ ਸਤਿਗੁਰੂ ਜੀ ਨੇ ਪਵਾਇਆ ਏ, ਉਸ ਦਿਨ ਤੋਂ ਆਪਣਾ ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ। ਇਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਹੀ ਸਮਰਪਿਤ ਹੋ ਗਿਆ ਸੀ। ਜਦੋਂ ਆਪਾਂ ਹੁਣ ਇਹ ਸੇਵਾ ਦੇ ਵਿੱਚ ਪੈਰ ਪਾ ਲਿਆ ਤੇ ਫਿਰ ਆਪਣਾ ਹੋਰ ਕਿਸੇ ਲਈ ਸਮਾਂ ਨਹੀਂ ਹੁੰਦਾ। ਫਿਰ ਇਹ ਜਵਾਨੀ ਵੀ ਲੇਖੇ, ਇਹ ਜੀਵਨ ਵੀ ਲੇਖੇ, ਕੋਈ ਦੁੱਖ ਸੁੱਖ ਵੀ ਆਉਣ, ਅਸੀਂ ਇਹ ਸੇਵਾ ਤੇ ਤਿਆਰ ਬਰ ਤਿਆਰ ਰਹਿਣਾ। ਕਿਉਂ ਕਰਕੇ ਸੇਵਾ ਪਹਿਲਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਆਰੰਭ ਹੋ ਜਾਂਦੀ ਆ। ਸਵੇਰੇ ਤਕਰੀਬਨ ਆਪਾਂ ਕਹਿ ਲਈਏ ਵੀ 3-4 ਵਜੇ ਤੋਂ ਇਹ ਸੇਵਾ ਆਰੰਭ ਹੋ ਜਾਂਦੀ ਆ, ਤੇ ਹੁਣ ਤਕਰੀਬਨ ਨਾਲ ਇਹਨੇ ਹੁਣ ਤੱਕ ਲੰਗਰ ਸਾਰਾ ਤਿਆਰ ਹੋਣਾ। ਸਵੇਰੇ ਪਹਿਲਾਂ ਪਿੰਡਾਂ ਵਿੱਚੋਂ ਆਪਾਂ ਗਜਾ ਕਰਦੇ ਹਾਂ ਡੋਰ ਟੂ ਡੋਰ ਜਾ ਕੇ, ਉਹ ਆਪਾਂ ਜਾਣਾ ਹੀ ਆ ਭਾਵੇਂ ਕਿਸੇ ਤਰ੍ਹਾਂ ਦਾ ਵੀ ਹਾਲਾਤ ਹੋਵੇ। ਕਿਉਂ ਕਰਕੇ ਜੋ ਉਹ ਦੁੱਧ ਪ੍ਰਸ਼ਾਦਾ ਲਿਆਉਣਾ, ਉਹ ਦੁੱਧ ਉਹੀ ਸੰਗਤਾਂ 'ਚ ਵਰਤਣਾ, ਬਾਕੀ ਖਿਚੜੀ ਦਾਲ ਪ੍ਰਸ਼ਾਦਾ ਇੱਥੇ ਤਿਆਰ ਹੋਣਾ ਹੁੰਦਾ। ਤਾਂ ਕਰਕੇ ਰਿਸ਼ਤੇਦਾਰ ਵੀ ਬਹੁਤ ਇਸ ਗੱਲੋਂ ਗੁੱਸੇ ਵੀ ਹੋਏ ਹੋਣਗੇ, ਦੂਰ ਵੀ ਬਹੁਤ ਹੋ ਗਏ ਹੋਣਗੇ, ਪਰ ਇਹ ਸੀ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਬਸ ਹੁਣ ਤਾਂ ਇਹ ਗੱਲ ਸੀ ਵੀ ਹੁਣ ਤਾਂ ਜੋ ਮਰਜ਼ੀ ਹੋ ਜੇ, ਪਾਤਸ਼ਾਹ ਜੀ ਨਾ ਰੁੱਸਣ, ਗੁੱਸੇ ਨਾ ਹੋਣ, ਬਾਕੀ ਕੋਈ ਗੱਲ ਨਹੀਂ। ਆਪਣੇ ਯਾਰ ਬੇਲੀ ਆ, ਜਦੋਂ ਦੇਖ ਲੈਣਗੇ ਮਿੱਤਰ ਪਿਆਰੇ ਰਿਸ਼ਤੇਦਾਰ, ਹੁਣ ਸਾਰੇ ਦੇਖ ਹੀ ਰਹੇ ਆ ਵੀ ਕਿਸ ਰਸਤੇ ਤੇ ਤੁਰੇ ਆ, ਹੌਲੀ ਹੌਲੀ ਆਪ ਹੀ ਮੁੜ ਆਉਣਗੇ ਸਾਰੇ।
ਖਾਲਸਾ ਜੀ, ਗੱਲ ਕਰ ਲਈਏ ਸੰਯੋਗ ਦੀ, ਹੁਣ ਤੱਕ ਕਿੰਨਾ ਕਿੰਨਾ ਦਾ ਸੰਯੋਗ ਰਿਹਾ ਤੁਹਾਡਾ? ਜਿਹੜੇ ਮਿਸ਼ਨ ਇੱਕ ਆਪਾਂ ਕਹਿ ਦਈਏ ਮਿਸ਼ਨ ਹੀ ਚੱਲ ਰਿਹਾ, ਤੁਸੀਂ ਲੋੜਵੰਦਾਂ ਨੂੰ ਲੰਗਰ ਛਕਾਉਂਦੇ ਹੋ, ਜਿੱਥੇ ਲੋੜ ਹੁੰਦੀ ਹੈ ਲੰਗਰ ਦੀ ਤੁਹਾਡੇ ਦੋਨੇ ਭਰਾਵਾਂ ਦੀ ਜੋੜੀ ਉੱਥੇ ਲੰਗਰ ਲੈ ਕੇ ਪਹੁੰਚ ਜਾਂਦੀ ਹੈ।
ਜੀ ਜੀ ਜੀ।
ਸੰਯੋਗ ਕਿਹਦਾ ਕਿਹਦਾ ਰਿਹਾ?
ਦੇਖੋ ਜੀ, ਇਹ ਮਨੁੱਖਤਾ ਦਾ ਕਾਰਜ ਹੈ ਤੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭ ਏਕ ਕੇ ਪਹਿਚਾਨ। ਇਹਦੇ ਵਿੱਚ ਕੋਈ ਜਾਤ ਪਾਤ ਦੀ ਨਿਗਾਹ ਨਾਲ ਨਹੀਂ ਵੇਖਿਆ ਜਾਂਦਾ। ਸਾਨੂੰ ਬਹੁਤ ਜਣਿਆਂ ਨੇ ਕਿਹਾ ਸੀ ਵੀ ਤੁਸੀਂ ਲੰਗਰ ਲਾਉਂਦੇ ਹੋ, ਇਕੱਲੇ ਸਿੱਖਾਂ ਨੂੰ ਲੰਗਰ ਛਕਾਇਆ ਕਰੋ, ਬਾਕੀਆਂ ਨਾਲ ਤਾਂ ਉਹ ਸਾਨੂੰ ਐਂ ਕਰਦੇ ਆ, ਐਂ ਨਹੀਂ ਕਰਨਾ ਚਾਹੀਦਾ। ਸੋ ਆਪਾਂ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਲੰਗਰ ਹੈ, ਕਿਸੇ ਬੰਦੇ ਦਾ ਚਲਾਇਆ ਨਹੀਂ। ਇਹਦੇ ਵਿੱਚ ਕਦੇ ਵੀ ਆਪਾਂ ਕੋਈ ਭੇਦਭਾਵ ਨਹੀਂ ਕਰ ਸਕਦੇ, ਇਹ ਸਾਰਿਆਂ ਲਈ ਬਰਾਬਰਤਾ ਏ ਤੇ ਇਸ ਕਾਰਜ ਵਿੱਚ ਆਪਾਂ ਨੂੰ ਸਾਰਿਆਂ ਦਾ ਸਹਿਯੋਗ ਆ, ਭਾਵੇਂ ਹਿੰਦੂ ਪਰਿਵਾਰ ਨੇ, ਭਾਵੇਂ ਮੁਸਲਮਾਨ ਪਰਿਵਾਰ ਨੇ, ਭਾਵੇਂ ਕ੍ਰਿਸਚਨ ਪਰਿਵਾਰ ਨੇ, ਸਾਰਿਆਂ ਦੇ ਸਹਿਯੋਗ ਆ। ਕਈ ਪਿੰਡਾਂ ਦਾ ਵੀ ਸਾਥ ਆਪਾਂ ਨੂੰ ਆਪਣੇ ਇਲਾਕੇ ਦੇ ਵਿੱਚ ਵੀ, ਮੋਗੇ ਜ਼ਿਲ੍ਹੇ ਵਿੱਚ ਵੀ, ਜੋ ਇੱਕ ਇੱਕ ਦਿਨ ਦੀ ਸੇਵਾ ਵੀ ਆਪਾਂ ਨੂੰ ਮਹੀਨੇ 'ਚ ਤਿਆਰ ਕਰਕੇ ਦੇ ਦਿੰਦੇ ਨੇ। ਖਾਸ ਕਰਕੇ ਆਪਾਂ ਕਹੀਏ ਪ੍ਰਸ਼ਾਸਨ ਦਾ ਵੀ ਆਪਾਂ ਨੂੰ ਬਹੁਤ, ਮੋਗੇ ਤੋਂ SHO ਸਾਹਿਬ ਵੀ ਤੇ ਸਾਡੇ ਬੜੇ ਸਤਿਕਾਰਯੋਗ ASI Bhai Gurmej Singh ji, ਸੋ ਉਹ ਪ੍ਰਸ਼ਾਸਨ, ਸਮੂਹ ਪੁਲਿਸ ਪ੍ਰਸ਼ਾਸਨ ਮੋਗਾ, ਉਹਨਾਂ ਦਾ ਵੀ ਆਪਾਂ ਨੂੰ ਇਸ ਕਾਰਜ ਵਿੱਚ ਪੂਰਾ ਸਹਿਯੋਗ ਆ। ਉਹ ਵੀ ਆਪਾਂ ਨੂੰ ਰਲ ਮਿਲ ਕੇ ਭਾਵੇਂ ਰਾਸ਼ਨ ਦੇ ਰੂਪ ਵਿੱਚ ਸੇਵਾ ਕਰਨ, ਭਾਵੇਂ ਆਪਾਂ ਨੂੰ, ਤੁਹਾਨੂੰ ਪਤਾ ਵੀ ਹਰ ਰੋਜ਼ ਲੰਗਰ ਤਿਆਰ ਹੋਣਾ ਤੇ ਤਕਰੀਬਨ 2000 ਇਨਸਾਨਾਂ ਦਾ ਆਪਣਾ ਟਾਰਗੇਟ ਹੁੰਦਾ ਡੇਲੀ ਦਾ। ਇਹ ਕਦੋਂ ਵੀ ਵੱਧ ਕੇ 3000 4000 ਤੇ ਵੀ ਜਾ ਸਕਦਾ, ਉਹ ਕੋਈ ਪਤਾ ਨਹੀਂ ਸਮੇਂ ਦਾ ਵੀ ਕਿੰਨੀ ਸੰਗਤ ਕਦੋਂ ਵੱਧ ਜਾਣੀ ਆ। ਜਿਵੇਂ ਲੋਕਡਾਊਨ 'ਚ ਵੱਧ ਗਈ ਸੀ, ਵੀ ਉਹਨਾਂ ਆਪਾਂ ਤਿਆਰ ਕਰਨਾ ਤੇ ਆਪਾਂ ਨੂੰ ਸਹਿਯੋਗ ਸਾਰਿਆਂ ਦਾ ਚਾਹੀਦਾ ਵੀ ਆ। ਹਰ ਰੋਜ਼ ਤਕਰੀਬਨ ਆਪਾਂ ਦੇਖੋ 2-2.5 ਕੁਆਂਟਲ ਦਾ ਦੁੱਧ ਹੀ ਵਰਤਾਉਣਾ ਤੇ 1.5 ਕੁਆਂਟਲ ਆਟੇ ਦਾ ਪ੍ਰਸ਼ਾਦਾ ਪੱਕਣਾ, 1.5 ਕੁਆਂਟਲ ਦਾਲ, 1.5 ਕੁਆਂਟਲ ਖਿਚੜੀ, ਡੀਜ਼ਲ, ਬਾਲਣ ਦੀ ਸੇਵਾ ਆਪਾਂ ਨੂੰ ਹਰ ਰੋਜ਼ ਲੋੜ ਵੀ ਰਹਿੰਦੀ ਹੈ ਇਸ ਚੀਜ਼ ਦੀ। ਤੇ ਸਾਰੇ ਜਿੰਨਾ ਵੀ ਹੋ ਸਕਦਾ ਆਪਣਾ ਸਾਥ ਦਿੰਦੇ ਨੇ ਤੇ ਆਪਾਂ ਰਲ ਮਿਲ ਕੇ ਸਾਰੇ ਇਹ ਕਾਰਜ ਕਰ ਰਹੇ ਹਾਂ। ਸਾਡਾ ਮਿਸ਼ਨ ਇਹੀ ਹੈ ਜ਼ਿੰਦਗੀ ਦਾ ਵੀ ਜਿੱਥੇ ਤੱਕ ਅਸੀਂ 180 ਕਿਲੋਮੀਟਰ ਏਰੀਆ ਕਵਰ ਕਰਦੇ ਹਾਂ ਡੇਲੀ, ਜਗਰਾਉਂ, ਮੋਗਾ, ਬੱਧਨੀ, ਇੰਨੇ ਇਲਾਕੇ ਵਿੱਚ ਕੋਈ ਵੀ ਭੁੱਖਾ ਨਾ ਸੋਵੇ, ਸਿਰ 'ਤੇ ਛੱਤ ਹੋਵੇ, ਇਲਾਜ ਪੱਖੋਂ ਕੋਈ ਦੁਖੀ ਨਾ ਹੋਵੇ। ਹੁਣ ਜਿਵੇਂ ਮੌਸਮ ਆ ਗਿਆ ਠੰਡ ਦਾ ਤੇ ਆਪਾਂ ਨਾਲ ਨਾਲ ਲੰਗਰ ਤਾਂ ਵਰਤਣਾ ਹੀ ਆ, ਦੁੱਧ, ਪ੍ਰਸ਼ਾਦਾ, ਖਿਚੜੀ, ਦਾਲ, ਸਬਜ਼ੀ। ਆਪਾਂ ਨਾਲ ਨਾਲ ਹੁਣ ਠੰਡ ਵਿੱਚ ਕੱਪੜੇ, ਕੰਬਲ, ਰਜਾਈਆਂ, ਗਦੈਲੇ, ਬੂਟ, ਇਹ ਵੀ ਆਪਾਂ ਨਾਲ ਨਾਲ ਵਰਤਾਉਂਦੇ ਰਹਿੰਦੇ ਹਾਂ। ਕਿਉਂ ਕਰਕੇ ਹੁਣ ਕਈ ਸਰੀਰ ਇਹੋ ਜਿਹੇ ਹੁੰਦੇ ਆ ਜਿਹੜੇ ਵਿਚਾਰੇ ਸਹਿਕਦੇ ਪਏ ਹੁੰਦੇ ਆ ਵੀ ਉਹਨਾਂ ਦੇ ਉੱਪਰ ਲੈਣ ਨੂੰ ਕੋਈ ਕੰਬਲ ਵੀ ਨਹੀਂ ਹੁੰਦਾ। ਇਸ ਲਈ ਆਪਣੇ ਗੱਡੀ ਵਿੱਚ ਇਹ ਵੀ ਹਰ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਰਹਿੰਦੀ ਆ। ਇੱਕ ਇਹ ਗੱਡੀ ਵੀ ਆਪਣੀ ਪੂਜਨੀਆ ਗੱਡੀ ਆ, ਅਸੀਂ ਇਸ ਨੂੰ ਅਸਥਾਨ ਸਮਝਦੇ ਹਾਂ ਵੀ ਗੁਰੂ ਸਾਹਿਬ ਆਪ ਬਿਰਾਜਮਾਨ ਹੁੰਦੇ ਆ ਗੱਡੀ ਵਿੱਚ। ਅਸੀਂ ਕਦੇ ਜੋੜੇ ਪਾ ਕੇ ਨਹੀਂ ਬਹਿੰਦੇ। ਇਹ ਗੱਡੀ ਡੇਲੀ ਚੱਲ ਕੇ ਪਤਾ ਹੀ ਨਹੀਂ ਕਿੰਨੇ ਸਰੀਰਾਂ ਦਾ ਢਿੱਡ ਵੀ ਭਰਦੀ ਆ, ਤੇ ਕਿਸੇ ਦੇ ਸਿਰ ਤੇ ਛੱਤ ਹੋਵੇ ਉਹਦੇ ਲਈ ਵੀ ਅਸੀਂ ਉਪਰਾਲਾ ਕਰਦੇ ਹਾਂ, ਤੇ ਕਿਸੇ ਮਰੀਜ਼ ਦਾ ਇਲਾਜ ਕਰਾ ਸਕੀਏ, ਕੋਈ ਬੱਚਾ ਪੜ੍ਹਾਈ ਪੱਖੋਂ ਪਿੱਛੇ ਰਹਿ ਤੇ ਪੜ੍ਹਾਈ ਵੀ ਕਰਾ ਸਕੀਏ।
ਖਾਲਸਾ ਜੀ, ਮੈਂ ਲਾਸਟ ਸਵਾਲ ਤੁਹਾਡੇ ਨਾਲ ਕਰਨਾ ਚਾਹੂੰਗਾ, ਮੈਸੇਜ ਕੀ ਜਾਂਦਾ ਹੈ ਲੋਕ ਜਿਹੜੇ ਤੁਹਾਨੂੰ ਇਸ ਵਕਤ ਦੇਖ ਰਹੇ ਨੇ, ਕਿਉਂਕਿ ਅੱਜ ਕੱਲ੍ਹ ਇੱਕ ਬੜੇ ਲੋਕ ਜਿਹੜੇ ਧਰਮਾਂ ਦੇ ਨਾਂ ਤੇ ਲੜ ਵੀ ਰਹੇ ਨੇ, ਤੁਹਾਡੇ ਵੱਲੋਂ ਕੀ ਮੈਸੇਜ ਹੈ?
ਦੇਖੋ ਜੀ, ਜੋ ਵੀ ਅੱਜ ਕੱਲ੍ਹ ਆਪਾਂ ਤਾਂ ਸਭ ਤੋਂ ਵੱਡਾ ਧਰਮ ਦਾ ਇਨਸਾਨੀਅਤ ਦਾ ਆਪਾਂ ਨੂੰ ਸਤਿਗੁਰੂ ਜੀ ਨੇ ਸਿਖਾਇਆ ਹੈ। ਸਿੱਖਾਂ ਨੂੰ ਆਪਾਂ ਤਾਂ ਉਸ ਪਾਤਸ਼ਾਹ ਜੀ ਦੇ ਪਰਿਵਾਰ ਵਿੱਚੋਂ ਕਹਿ ਲਓ ਜਾਂ ਆਪਾਂ ਉਸ ਪਾਤਸ਼ਾਹ ਜੀ ਦੇ ਸਿੱਖ ਹਾਂ ਜਿਨ੍ਹਾਂ ਨੇ ਕਿਸੇ ਧਰਮ ਦੀ ਰੱਖਿਆ ਲਈ ਆਪਣਾ ਸੀਸ ਹੀ ਬਲੀਦਾਨ ਕਰਤਾ। ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਹੀ ਵਾਰਤਾ, ਮਾਤਾ ਪਿਤਾ ਬੱਚੇ 7 ਸਾਲ ਦੇ 9 ਸਾਲ ਦੇ ਬੱਚੇ ਆਪਣੇ ਗੋਦੀਆਂ 'ਚੋਂ ਨਹੀਂ ਉਤਰਦੇ, ਇੰਨੀਆਂ ਛੋਟੀਆਂ ਉਮਰਾਂ ਦੇ ਬੱਚੇ ਨੀਹਾਂ 'ਚ ਚਿਣੇ ਕਿਹਨਾਂ ਦੀ ਖਾਤਰ? ਵੀ ਇੱਕ ਧਰਮ ਨੂੰ ਖਤਰਾ ਸੀਗਾ, ਕਿਉਂ ਕਰਕੇ ਧੱਕੇ ਨਾਲ ਜਨੇਊ ਲਾਹੁਣ ਵੀ ਨਹੀਂ ਦੇਣਾ ਤੇ ਧੱਕੇ ਨਾਲ ਜਨੇਊ ਪਾਉਣ ਵੀ ਨਹੀਂ ਦੇਣਾ। ਸੋ ਆਪਾਂ ਤਾਂ ਉਹਨਾਂ ਦੇ ਵੱਲ ਹੀ ਆ ਜਿਨ੍ਹਾਂ ਨੇ ਉਹਨਾਂ ਦੀ ਰਾਖੀ ਲਈ ਆਪਣਾ ਬਲੀਦਾਨ ਹੀ ਦੇਤਾ, ਤੇ ਜੇ ਅੱਜ ਆਪਾਂ ਹੀ ਧਰਮਾਂ ਪਿੱਛੇ ਲੜਨ ਲੱਗ ਜਾਈਏ ਤਾਂ ਆਪਾਂ ਸੰਦੇਸ਼ ਕੀ ਦੇਵਾਂਗੇ? ਸੋ ਆਪਣਾ ਫਰਜ਼ ਬਣਦਾ, ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ। ਸਤਿਗੁਰੂ ਜੀ ਨੇ ਆਪਾਂ ਨੂੰ ਅੱਜ ਕੱਲ੍ਹ ਅਕਾਲੀਆਂ ਦੀ ਡੈਫੀਨੇਸ਼ਨ ਹੀ ਬਦਲ ਗਈ। ਅਸਲ ਵਿੱਚ ਅਕਾਲੀਆਂ ਦਾ ਮਤਲਬ ਤਾਂ ਇਹੀ ਆ ਵੀ ਅਕਾਲ ਦੀ ਫੌਜ, ਆਕਾਸ਼ ਨੀਲਾ ਹੁੰਦਾ ਜਿਵੇਂ ਬਾਣਾ ਨੀਲਾ, ਠੀਕ ਆ, ਤੇ ਵੀ ਇਹਦੇ ਤੇ ਸਾਰਿਆਂ ਦਾ ਹੀ ਹੱਕ ਆ, ਭਾਵੇਂ ਹਿੰਦੂ ਨੇ, ਭਾਵੇਂ ਕ੍ਰਿਸਚਨ ਨੇ, ਭਾਵੇਂ ਮੁਸਲਮਾਨ ਨੇ, ਕੋਈ ਵੀ ਆ, ਆਪਾਂ ਤਾਂ ਸਾਰਿਆਂ ਨੂੰ ਗੁਲਾਮੀ ਵਿੱਚ ਲੈਣਾ ਏ। ਸੋ ਆਪਾਂ ਨਫ਼ਰਤ ਦਾ ਸ਼ਿਕਾਰ ਨਹੀਂ ਬਣਨਾ ਤੇ ਨਾ ਹੀ ਕਿਸੇ ਨੂੰ ਬਣਨ ਦੇਣਾ। ਨਫ਼ਰਤ ਫੈਲਾਉਣ ਵਾਲੇ ਕੁਛ ਬੰਦੇ ਹੀ ਹੁੰਦੇ ਆ ਜਿਨ੍ਹਾਂ ਕਰਕੇ ਮਾਹੌਲ ਖਰਾਬ ਹੋ ਜਾਂਦਾ। ਸੋ ਆਪਾਂ ਸੁਚੇਤ ਰਹਿਣਾ ਇਹਨਾਂ ਗੱਲਾਂ ਤੋਂ। ਤੇ ਅਸੀਂ ਤਾਂ ਇੰਨੇ ਸਾਲਾਂ ਦਾ ਰਹਿੰਦੇ ਹਾਂ, ਸਾਡਾ ਤਾਂ ਤਜਰਬਾ ਵੀ ਅਸੀਂ ਤਾਂ ਸਾਰੇ ਪਰਿਵਾਰਾਂ ਨੂੰ ਮਿਲ ਕੇ ਹੀ ਦੇਖਿਆ। ਹਿੰਦੂ ਪਰਿਵਾਰ ਵੀ ਬਹੁਤ ਸਤਿਕਾਰ ਕਰਦੇ ਨੇ, ਕ੍ਰਿਸਚਨ ਪਰਿਵਾਰ ਵੀ, ਮੁਸਲਮਾਨ ਪਰਿਵਾਰ ਵੀ। ਹਿੰਦੂ ਪਰਿਵਾਰ ਵੀ ਸੇਵਾ ਵਿੱਚ ਯੋਗਦਾਨ ਕਰਦੇ ਆ, ਸੇਵਾ ਲੈਂਦੇ ਆ ਇੱਕ ਦਿਨ ਦੀ, ਮੁਸਲਮਾਨ ਵੀਰ ਵੀ, ਕ੍ਰਿਸਚਨ ਵੀਰ ਵੀ, ਸਾਰੇ ਆਪਾਂ ਰਲ ਮਿਲ ਕੇ ਸੇਵਾ ਆਪਾਂ ਨੂੰ ਮਹਾਰਾਜ ਨੇ ਸਿਧਾਂਤ ਦਿੱਤਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਸੋ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਰਹੀਏ, ਜਿੱਥੇ ਵੀ ਕਿਤੇ ਧੱਕਾ ਹੁੰਦਾ ਉੱਥੇ ਆਪਣਾ ਖੜਨਾ ਫਰਜ਼ ਆ, ਆਪਾਂ ਖੜੀਏ। ਤੇ ਜਿਹੜੇ ਬੰਦੇ ਵੀ ਕਹਿੰਦੇ ਹੁੰਦੇ ਵੀ ਕੁੱਤਾ ਦਾ ਅੱਗ ਲਾਊ ਤੇ ਆਪ ਕੰਧ ਤੇ ਡੱਬੂ, ਆਪਾਂ ਸੁਣਦੇ ਆ ਨਾ, ਅੱਗ ਲਾਉਣ ਵਾਲੇ ਕੁਛ ਕੁ ਬੰਦੇ ਹੁੰਦੇ ਆ, ਉਹਨਾਂ ਨੇ ਤਾਂ ਅੱਗ ਲਾ ਕੇ ਪਾਸੇ ਹੋ ਜਾਣਾ ਹੁੰਦਾ ਤੇ ਨੁਕਸਾਨ ਆਪਣਾ ਹੀ ਹੋਣਾ, ਕਿਸੇ ਹੋਰ ਦਾ ਨਹੀਂ ਹੋਣਾ, ਸਾਰੇ ਹੈ ਆਪਣਾ ਹੀ ਆ। ਹੁਣ ਤੁਸੀਂ ਆਪ ਦੇਖੋ, ਹੁਣ ਪੰਜਾਬ 'ਚ ਕੌਣ ਆ? ਆਪਾਂ ਹੀ ਆ ਸਾਰੇ ਰਲ ਮਿਲ ਕੇ ਰਹਿੰਦੇ, ਤੇ ਲੜੀ ਕੌਣ ਜਾਂਦਾ? ਆਪਾਂ ਹੀ ਲੜੀ ਜਾਂਦੇ ਆ। ਨੁਕਸਾਨ ਕਿਹਨਾਂ ਦਾ ਹੁੰਦਾ? ਆਪਣਾ ਹੀ ਹੋ ਰਿਹਾ। ਮਨੀ ਦੀ ਵੇਸਟੇਜ ਹੋ ਰਹੀ ਆ, ਸਮੇਂ ਦੀ ਵੇਸਟੇਜ ਹੋ ਰਹੀ ਆ, ਆਪਣੇ ਧਰਮਾਂ ਦਾ ਨਿਰਾਦਰ ਹੋ ਰਿਹਾ ਹੈ। ਸੋ ਆਪਾਂ ਇਹਨਾਂ ਗੱਲਾਂ ਤੋਂ ਸੁਚੇਤ ਰਹੀਏ, ਆਪਾਂ ਸੱਚਾ ਸੰਦੇਸ਼ ਦਈਏ, ਰਲ ਮਿਲ ਕੇ ਰਹੀਏ। ਆਹ ਤੁਹਾਡੇ ਸਾਹਮਣੇ ਜਾਗਦੀ ਮਿਸਾਲ ਆ, ਪਿਛਲੇ 11 ਸਾਲਾਂ ਤੋਂ ਇਹ ਸੇਵਾ ਨਿਰੰਤਰ ਚੱਲਦੀ ਆ ਬਿਨਾਂ ਕਿਸੇ ਨਾਗੇ ਤੋਂ, ਤੇ ਅੱਗੇ ਵੀ ਬਿਨਾਂ ਕਿਸੇ ਨਾਗੇ ਤੋਂ ਨਿਰੰਤਰ ਜਾਰੀ ਰਹਿਣੀ ਆ। ਸੋ ਅਸੀਂ ਕੋਸ਼ਿਸ਼ ਕੀਤੀ ਆ ਵੀ ਸਾਰੇ ਰਲ ਮਿਲ ਕੇ ਰਹੀਏ ਤੇ ਰਲ ਮਿਲ ਕੇ ਰਹਿੰਦੇ ਵੀ ਆ, ਤੇ ਬਾਕੀ ਵੀ ਸਾਰਿਆਂ ਨੂੰ ਇਹੀ ਸਾਡਾ ਸੰਦੇਸ਼ ਆ ਵੀ ਆਪਾਂ ਰਲ ਮਿਲ ਕੇ ਰਹੀਏ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਾਈਏ। ਲਾਲ ਹੀ ਖੂਨ ਆਪਣਾ, ਲਾਲ ਹੀ ਮੁਸਲਮਾਨ ਤੇ ਲਾਲ ਹੀ ਕ੍ਰਿਸਚਨ ਵੀਰਾਂ ਦਾ, ਲਾਲ ਹੀ ਹਿੰਦੂ ਵੀਰਾਂ ਦਾ। ਅਕਾਲ ਪੁਰਖ ਨੇ ਨਹੀਂ ਫਰਕ ਕੀਤਾ, ਫਰਕ ਕੀਤਾ ਆਪਣੇ ਬੰਦਿਆਂ ਨੇ।
ਠੀਕ ਆ, ਧਰਮ ਜੋੜਦਾ, ਤੋੜਦਾ ਨਹੀਂ। ਕੋਈ ਵੀ ਧਰਮ, ਕੋਈ ਵੀ ਪੀਰ ਪੈਗੰਬਰ ਹੋਇਆ, ਅਕਾਲ ਪੁਰਖ ਦੇ ਭੇਜੇ ਦੁਨੀਆ ਤੇ ਆਏ ਤੇ ਦੁਨੀਆ ਦਾ ਭਲਾ ਕੀਤਾ ਏ। ਸੋ ਸਾਰਿਆਂ ਦਾ ਹੀ ਸਤਿਕਾਰ ਕਰਨਾ ਆਪਣਾ ਫਰਜ਼ ਬਣਦਾ। ਅੱਜ ਕੱਲ੍ਹ ਆਪਾਂ ਆਪ ਹੀ ਕਿੰਨਾ ਜਲੂਸ ਕੱਢ ਰਹੇ ਹਾਂ ਆਪਣੇ ਪੀਰ ਪੈਗੰਬਰਾਂ ਦਾ, ਆਪਣੇ ਦੇਵੀ ਦੇਵਤਿਆਂ ਦਾ, ਉਹ ਆਪਾਂ ਦੇਖ ਰਹੇ ਹਾਂ। ਸੋ ਆਪਾਂ ਬਾਕੀ ਗੱਲਾਂ ਕਰਨ ਨਾਲੋਂ ਸਾਰੇ ਇੱਧਰ ਹੀ ਧਿਆਨ ਦਈਏ ਵੀ ਜਿਹੜੇ ਬੰਦੇ ਜਲੂਸ ਕੱਢ ਰਹੇ ਆ, ਪਹਿਲਾਂ ਤਾਂ ਆਪਾਂ ਇਹਨਾਂ ਨੂੰ ਨੱਥ ਪਾਈਏ, ਬਾਕੀ ਤਾਂ ਆਪਾਂ ਬਾਅਦ 'ਚ ਕਰਕੇ। ਸਾਰਿਆਂ ਨੂੰ ਬੇਨਤੀ ਹੈ, ਇਹ ਸਾਰਿਆਂ 'ਚ ਹੀ ਹੈ, ਸਿੱਖਾਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ, ਹਿੰਦੂ ਵੀਰਾਂ 'ਚ ਵੀ ਆ, ਕ੍ਰਿਸਚਨ ਵੀਰਾਂ 'ਚ ਵੀ। ਸੋ ਇਹਨਾਂ ਤੋਂ ਸੁਚੇਤ ਰਹੀਏ ਤੇ ਆਪਾਂ ਰਲ ਮਿਲ ਕੇ ਰਹੀਏ। ਸਾਡਾ ਤਾਂ ਇਹੀ ਸੰਦੇਸ਼ ਆ ਤੇ ਹਮੇਸ਼ਾ ਇਹੀ ਰਹੂਗਾ, ਕਿਉਂ ਕਰਕੇ ਅਸੀਂ ਤਾਂ ਜ਼ਿੰਦਗੀ ਦਾ ਇਹੀ ਤਜਰਬਾ ਸਿੱਖਿਆ ਏ। ਸਾਨੂੰ ਵੀ ਬਹੁਤ ਜਾਣੇ ਕਹਿ ਦਿੰਦੇ ਸੀ ਵੀ ਜਦੋਂ ਦਾ ਸੇਵਾ 'ਚ ਪੈਰ ਪਾਇਆ ਏ ਵੀ ਇੱਥੇ ਤਾਂ 4 ਸਾਲ ਸੇਵਾ ਕਰਕੇ ਕੋਈ ਗੱਡੀਆਂ ਬਣਾ ਲੈਂਦਾ, ਕੀ ਬਣਾ ਲੈਂਦਾ। ਸੋ ਤੁਸੀਂ ਵੀਰੇ ਆਏ ਹੋ ਆ, ਦੇਖ ਰਹੇ ਹੋ ਵੀ ਆਹ ਘਰ ਆ, ਇੱਥੇ ਹੀ ਲੰਗਰ ਤਿਆਰ ਹੋਣਾ ਹੈ। ਸਾਡਾ ਤਜਰਬਾ ਤਾਂ ਸਿੱਖੀ 'ਚ ਇਹ ਆ ਵੀ ਇੱਥੇ ਤਾਂ ਸਾਰਾ ਕੁਛ ਵਾਰਨਾ ਪੈਂਦਾ, ਇੱਕ ਦਿਨ ਆਪਣਾ ਸਰੀਰ ਵੀ ਵਾਰਨਾ ਪੈ ਸਕਦਾ। ਇੱਥੇ ਬਣਾਉਣ ਦਾ ਕਨਸੈਪਟ ਨਹੀਂ, ਵਾਰਨ ਦਾ ਕਨਸੈਪਟ ਆ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੰਨਾ ਵੀ ਹੋ ਸਕੇ ਆਪਾਂ ਰਲ ਮਿਲ ਕੇ ਰਹੀਏ, ਨਫ਼ਰਤ ਤੋਂ ਬਚੀਏ। ਇਹ ਸਾਡੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਵੀ ਆ ਤੇ ਅਸੀਂ ਅਰਦਾਸ ਵੀ ਕਰਦੇ ਹਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਮਹਾਰਾਜ ਸੁਮੱਤ ਬਖਸ਼ਣ, ਆਪਾਂ punjab ਨੂੰ, ਉਹੀ punjab ਨੂੰ ਹੱਸਦਾ ਵਸਦਾ ਦੇਖ ਸਕੀਏ ਜਿੱਥੇ ਸਾਰੇ ਆਪਾਂ ਰਲ ਮਿਲ ਕੇ ਰਹਿ ਸਕੀਏ ਤੇ ਨਫ਼ਰਤ ਫੈਲਾਉਣ ਵਾਲੇ ਬੰਦਿਆਂ ਤੋਂ ਸੁਚੇਤ ਰਹੀਏ।